ਉਹ ਸੀ ਸੰਤ ਜਰਨੈਲ ਸਿੰਘ ਨੂੰ ਭਿੰਡਰਾਂ ਵਾਲਾ। ਉਹ ਜਦ ਤਕਰੀਰਾਂ ਕਰਦਾ ਸੀ, ਦਿੱਲੀ ਦਾ ਹਾਕਮ ਡਰਦਾ ਸੀ। ਉਹਦੇ ਨਾਲ ਸੀ ਬਹੁਤ ਦਲੇਰਾਂ ਦੀ ਸੰਘਰਸ਼ ਆਗੂ ਸ਼ੇਰਾਂ।
ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਸਾਹਿਬੇ ਕਮਾਲ ਸਰਬੰਸਦਾਨੀ ਜੀ ਦਾ ਤਿੰਨ ਸੌ ਉਨਾਹਠਵਾਂ ਪ੍ਰਕਾਸ਼ ਦਿਹਾੜਾ ਬੜਾ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ। ਗੁਰਦੁਆਰਾ ਸ੍ਰੀ ਗੁਰੂ ਕਲਗੀਧਰ ਸਾਹਿਬ ਜੀ ਦੀਆਂ ਸੰਗਤਾਂ, ਫੈਜਪੁਰਾ ਦੀਆਂ ਸੰਗਤਾਂ ਵੱਲੋਂ ਬੜੇ ਸ਼ਰਧਾ ਤੇ ਉਤਸ਼ਾਹ ਦੇ ਨਾਲ ਅ, ਨਗਰ ਕੀਰਤਨ ਜੋ ਗੁਰਦੁਆਰਾ ਸਿੰਘ ਸਭਾ ਰਾਮਗੜ੍ਹੀਆ ਤੋਂ ਸ਼ੁਰੂ ਹੋ ਕੇ ਅ, ਫੈਜਪੁਰਾ ਪਹੁੰਚਣਾ ਹੈ, ਉਹਦੇ ਸਵਾਗਤ ਲਈ ਸੰਗਤਾਂ ਬੜੇ ਉਤਸ਼ਾਹ ਦੇ ਨਾਲ ਸੇਵਾ 'ਚ ਜੁਟੀਆਂ ਹੋਈਆਂ ਹਨ। ਗੁਰੂ ਕੇ ਲੰਗਰਾਂ ਦੀਆਂ ਸੇਵਾਵਾਂ ਚੱਲ ਰਹੀਆਂ, ਗੰਨੇ ਦੇ ਰਸ ਦੀ ਸੇਵਾ ਚੱਲ ਰਹੀ ਹੈ, ਹੋਰ ਵੀ ਸੇਵਾਵਾਂ, ਲੰਗਰ ਪੱਕ ਰਿਹਾ ਹੈ ਤੇ ਸੰਗਤਾਂ ਲੰਗਰ ਛਕ ਵੀ ਰਹੀਆਂ ਨੇ। ਵੇਖੋ, ਗੰਨੇ ਦੇ ਰਸ ਦੇ ਵਿੱਚ ਸੰਗਤਾਂ ਸੇਵਾ ਲਈ ਜੁਟੀਆਂ ਹੋਈਆਂ ਹਨ। ਨਗਰ ਕੀਰਤਨ ਜੋ ਸ਼ੁਕਰਪੁਰਾ ਤੋਂ ਸ਼ੁਰੂ ਹੋ ਕੇ ਫੈਜਪੁਰਾ ਪਹੁੰਚਣਾ ਹੈ, ਉਹਦੇ ਸਵਾਗਤ ਲਈ ਸੰਗਤਾਂ ਦੇ ਜਲ ਪਾਣੀ ਲਈ ਵੱਡੇ ਪੱਧਰ ਤੇ ਪ੍ਰਬੰਧ ਕੀਤੇ ਹੋਏ ਹਨ ਤੇ ਸੰਗਤਾਂ ਵੱਲੋਂ ਬੜੇ ਸ਼ਰਧਾ ਤੇ ਉਤਸ਼ਾਹ ਦੇ ਨਾਲ ਸੇਵਾਵਾਂ ਵਿੱਚ ਆਪਣਾ ਯੋਗਦਾਨ ਪਾਇਆ ਜਾ ਰਿਹਾ ਹੈ। ਸਾਡੇ ਸਤਿ- ਸਾਡੇ ਨਾਲ ਹਨ ਇਹ ਗੰਨੇ ਦੇ ਰਸ ਦੀ ਸੇਵਾ ਕਰ ਰਹੇ ਸਰਦਾਰ ਗੁਰਨਾਮ ਸਿੰਘ ਜੀ ਮਾਨ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਦੇ ਹਾਂ ਜੀ।
ਸੰਗਤ ਨੂੰ ਬਹੁਤ ਬਹੁਤ ਵਧਾਈਆਂ ਜੀ ਗੁਰਪੁਰਬ ਦੀਆਂ। ਬੜੇ ਉਤਸ਼ਾਹ ਨਾਲ ਜਿਹੜੇ ਲੋਕ ਨੇ ਸਾਰੇ ਮਨਾ ਰਹੇ, ਸਾਰੀ ਸੰਗਤ ਸਵੇਰ ਦੀ ਸੇਵਾ ਦੇ ਵਿੱਚ ਜੁਟੀ ਹੋਈ ਆ ਜੀ। ਆਪਾਂ ਤਾਂ ਇਹੀ ਕਹਾਂਗੇ ਵੀ ਬਹੁਤ ਬਹੁਤ ਵਧਾਈਆਂ ਜੀ ਸਾਰਿਆਂ ਨੂੰ ਫੇਰ।
ਦਸਵੇਂ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਦੀ ਖੁਸ਼ੀ ਅੰਦਰ ਮਹੱਲਾ ਫੈਜ਼ਪੁਰ ਗੁਰਦੁਆਰਾ ਗੁਰੂ ਕਲਗੀਧਰ ਦੀਆਂ ਸੰਗਤਾਂ ਬੜੇ ਚ- ਸ਼ਰਧਾ ਤੇ ਉਤਸ਼ਾਹ ਨਾਲ ਸੇਵਾ ਜੁਟੀਆਂ ਨੇ। ਸਾਡੀਆਂ ਸਤਿਕਾਰਯੋਗ ਮਾਤਾਵਾਂ, ਭੈਣਾਂ, ਬੀਬੀਆਂ ਗੁਰੂ ਕੇ ਲੰਗਰ ਤਿਆਰ ਕਰ ਰਹੀਆਂ ਹਨ। ਗੁਰੂ ਕੀ ਸੰਗਤ ਨੇ ਆਉਣਾ ਹੈ। ਗੁਰੂ ਕੀ ਸੰਗਤ ਲਈ ਵੱਡੇ ਪੱਧਰ ਤੇ ਲੰਗਰ ਲੱਗਣੇ ਹਨ। ਸਾਰੀਆਂ ਸੰਗਤਾਂ ਬੜੇ ਸ਼ਰਧਾ ਤੇ ਉਤਸ਼ਾਹ ਦੇ ਨਾਲ, ਚਾਅ ਦੇ ਨਾਲ ਸੇਵਾ 'ਚ ਜੁਟੀਆਂ ਹੋਈਆਂ ਹਨ। ਲੰਗਰ ਪੱਕ ਰਹੇ ਹਨ। ਗੁਰੂ ਅ, ਲੰਗਰਾਂ ਵਾਸਤੇ ਦਾਲ ਸਬਜ਼ੀ ਵੀ ਤਿਆਰ ਹੋ ਰਹੀ ਹੈ। ਸੋ ਸਾਰੀ ਸੰਗਤ ਨੇ, ਬਾਹਰੋਂ ਆਈ ਸੰਗਤ ਦਾ ਵੱਡੇ ਪੱਧਰ ਤੇ ਸਵਾਗਤ ਕਰਨਾ ਹੈ ਜੀ। ਗੁਰੂ ਪਾਤਸ਼ਾਹ ਜੀ ਦੇ ਅਵਤਾਰ ਪੁਰਬ ਦੀਆਂ ਖੁਸ਼ੀਆਂ ਅੰਦਰ ਗੁਰਦੁਆਰਾ ਗੁਰੂ ਕਲਗੀਧਰ ਦੇ ਸਵਾ- ਸੰਗਤਾਂ ਬੜੀਆਂ ਉਤਸ਼ਾਹ ਦੇ ਨਾਲ ਸੇਵਾ 'ਚ ਜੁਟੀਆਂ ਹੋਈਆਂ ਹਨ। ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਸਰਦਾਰ ਰਣਧੀਰ ਸਿੰਘ ਜੀ ਖਾਲਸਾ, ਉਹ ਸਾਡੇ ਨਾਲ, ਉਹ ਦੱਸਣਗੇ ਕਿਹੜੀਆਂ-ਕਿਹੜੀਆਂ ਸੇਵਾਵਾਂ ਚੱਲ ਰਹੀਆਂ ਹਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਗੁਰੂ ਗੋਬਿੰਦ ਸਿੰਘ ਜੀ ਦਾ ਅਵਤਾਰ ਪੁਰਬ ਮਨਾ ਰਹੀਆਂ ਨੇ ਸੰਗਤਾਂ, ਤਿੰਨ ਸੌ ਉਨਾਹਠਵਾਂ ਸਾਲ ਜਿਹੜਾ ਜਨਮ ਦਿਹਾੜਾ ਮਨਾ ਰਹੀਆਂ ਨੇ, ਇਹ ਬੜੀ ਵੱਡੇ ਪੱਧਰ ਤੇ ਸ਼ੁਕਰਪੁਰਾ ਤੋਂ ਰਾਮਗੜ੍ਹੀਆ ਸਿੰਘ ਸਭਾ ਗੁਰਦੁਆਰਾ ਤੋਂ ਨਗਰ ਕੀਰਤਨ ਆਰੰਭ ਹੋ ਕੇ ਵੱਖ-ਵੱਖ ਬਾਜ਼ਾਰਾਂ ਦੇ ਵਿੱਚੋਂ ਹੁੰਦਾ ਹੋਇਆ ਸਨਈਏ ਤੋਂ ਫਿਰ ਫੈਜ਼ਪੁਰੇ ਦੀ ਇਸ ਧਰਤੀ ਤੇ ਆ ਰਿਹਾ ਹੈ ਗੁਰਦੁਆਰਾ ਕਲਗੀਧਰ ਫੈਜ਼ਪੁਰਾ ਸਾਹਿਬ ਦੇ ਵਿੱਚ। ਇੱਥੇ ਉਹਨਾਂ ਦੇ ਸਵਾਗਤ ਵਾਸਤੇ ਬਹੁਤ ਹੀ ਸੰਗਤਾਂ ਉਤਸ਼ਾਹ ਦੇ ਨਾਲ ਲੰਗਰ ਤਿਆਰ ਕਰ ਰਹੀਆਂ ਨੇ। ਲੰਗਰ ਦੇ ਵਿੱਚ ਅਨੇਕਾਂ ਪਦਾਰਥ ਤਿਆਰ ਹੋਏ ਨੇ, ਮਿੱਠੇ ਪਦਾਰਥ ਵੀ ਤਿਆਰ ਹੋਏ ਨੇ, ਰੋਹ ਦਾ ਲੰਗਰ ਵੀ ਚੱਲ ਰਿਹਾ ਹੈ ਜੋ ਸੰਗਤਾਂ ਛਕ ਰਹੀਆਂ ਨੇ। ਗੁਰੂ ਮਹਾਰਾਜ ਦੀ ਕਿਰਪਾ ਨਾਲ ਅਖੰਡ ਪਾਠ ਸਾਹਿਬ ਆਰੰਭ ਹੋਏ ਸੀ, ਉਹਨਾਂ ਦੇ ਅੱਜ ਭੋਗ ਪਏ ਨੇ ਤੇ ਕੀਰਤਨ ਵੀ ਹੋਇਆ ਹੈ ਤੇ ਲੰਗਰ ਤਿਆਰ ਹੋ ਅੱਜ ਪ- ਪੱਕ ਕੇ ਤਿਆਰ ਵੀ ਹੋ ਚੁੱਕਾ ਤੇ ਹੋਰ ਵੀ ਸੰਗਤਾਂ ਪਕਾ ਰਹੀਆਂ ਨੇ, ਕਿਉਂਕਿ ਸੰਗਤ ਬਹੁਤ ਹੀ ਉਤਸ਼ਾਹ ਦੇ ਨਾਲ ਆ ਰਹੀ ਹੈ ਵੱਡੇ ਪੱਧਰ ਦੇ ਉੱਤੇ। ਸੰਗਤਾਂ ਦਾ ਸਵਾਗਤ ਕਰਨ ਲਈ ਸਾਰੀ ਕਮੇਟੀ ਤਤਪਰ ਤਾਤਿਆ ਨਾਂ ਦਾ ਉਹਨਾਂ ਦੇ ਜੀ ਆਇਆਂ ਆਖਣ ਨੂੰ ਸਾਰੇ ਹਾਜ਼ਰ ਨੇ ਇੱਥੇ। ਬਹੁਤ ਹੀ ਤਨ ਮਨ ਧਨੋਂ ਹੋ ਕੇ ਸੇਵਾ ਕਰ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਪ੍ਰਕਾਸ਼ ਦਿਹਾੜੇ ਦੇ ਸੰਬੰਧ 'ਚ ਮਹੱਲਾ ਫੈਜ਼ਪੁਰ ਦੀਆਂ ਸੰਗਤਾਂ ਵੱਲੋਂ ਬੜੇ ਚਾਅ ਤੇ ਉਤਸ਼ਾਹ ਦੇ ਨਾਲ ਸੇਵਾ ਕੀਤੀ ਜਾ ਰਹੀ ਹੈ। ਤੁਹਾਨੂੰ ਅਸੀਂ ਦਿਖਾਲਿਆ ਹੈ ਕਿੱਦਾਂ ਸੰਗਤਾਂ ਗੁਰੂ ਕੇ ਲੰਗਰ, ਰਸ ਦੇ ਲੰਗਰ ਦੇ ਹੋਰ ਸੇਵਾਵਾਂ 'ਚ ਜੁਟੀਆਂ ਹੋਈਆਂ ਨੇ। ਗੁਰਦੁਆਰਾ ਕਮੇਟੀ ਦੇ ਪ੍ਰਧਾਨ ਸਾਹਿਬ ਨਾਲ ਵੀ ਗੱਲ ਹੋਈ ਹੈ। ਸੋ ਤੁਹਾਡਾ ਸਾਰੀਆਂ ਸੰਗਤਾਂ ਦਾ ਧੰਨਵਾਦ। ਗੁਰੂ ਪਾਤਸ਼ਾਹ ਜੀ ਦੇ ਜਨਮ ਦਿਹਾੜੇ ਦੀ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਦੇਖਦੇ ਰਹੋ PUNJAB ਚੌਵੀ।